ਮਾਮੂਲੀ ਜਿਹੀ ਟੱਕਰ ਹੋਣ ਤੋਂ ਬਾਅਦ ਕੀ ਘਰੋਂ ਰਾੜਾਂ ਲਿਆ ਕੇ ਮਾਰ ਦਿੱਤੀਆਂ, ਇੰਨੀ ਗੰਭੀਰ ਸੱਟਾਂ ਲਾਤੀਆਂ ਮੁੰਡੇ ਤੇ?
ਇਹਨੂੰ ਉਹ ਮਾਰ ਰਹੇ ਸੀ, ਇਹਨੇ ਰੌਲਾ ਪਾਇਆ ਤੇ ਮਹੱਲੇ ਵਾਲਿਆਂ ਨੇ ਇਹਨੂੰ ਬਚਾਇਆ। ਇਹਨੇ ਭੱਜ ਕੇ ਆਪਣੀ ਜਾਨ ਬਚਾਈ। ਇਹਦਾ ਫੋਨ ਵੀ ਖੋਹ ਲਿਆ, ਇਹਦੀ ਚੈਨੀ ਵੀ ਖੋਹ ਲਈ, ਇਹਦੇ ਜੇਬ 'ਚ ਪੈਸੇ ਵੀ ਕੱਢ ਲਏ ਤੇ ਇਹਨੂੰ ਕੁੱਟ ਵੀ ਦਿੱਤਾ। ਤੇ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਪਿਆ ਵਾ। ਰਾਤ ਦੀ ਕੰਪਲੇਂਟ ਲਿਖਾਈ ਹੋਈ ਆ। ਅਜਮੇਰ ਸਿੰਘ ਇਹਦਾ ਆਈਓ ਆ।
ਇਹ LIG Sheetla ਮਾਤਾ ਮੰਦਿਰ ਦੇ ਕੋਲ ਹੀ ਰਹਿੰਦੇ ਆ ਇਹ।
ਤੇ ਕੀ ਕਰਦੇ ਕੀ ਨੇ ਉਸ ਕਲੋਨੀ ਦੇ ਵਿੱਚ? ਮਤਲਬ ਇਸ ਬਾਈ ਦੇ ਨਾਲ ਮਾਮੂਲੀ ਜਿਹੀ ਟੱਕਰ ਨੂੰ ਲੈ ਕੇ ਜਿਹੜਾ ਐਡਾ ਵੱਡਾ ਵਿਵਾਦ ਹੋ ਗਿਆ, ਰਾੜਾਂ ਮਾਰ ਦਿੱਤੀ ਸ਼ਰੇਆਮ ਯਾਰ ਉਹਦੇ।
ਸ਼ਰੇਆਮ ਮਾਰੀ ਰਾੜਾਂ, ਉਹ ਮਨੀ ਲੈ ਕੇ ਆਇਆ ਸੀ ਰਾੜ ਉਹ ਵੀ ਆਪਣੇ ਘਰੋਂ ਜਾ ਕੇ।
ਆ ਪਹਿਲਾਂ ਵੀ ਦੋ ਪਰਚੇ ਦੇਖੋ ਇਹਨਾਂ ਤੇ ਦਰਜ ਆ।
ਕਿਹਨਾਂ ਦੇ ਦਰਜ ਹੈਗੇ ਪਰਚੇ ਪਹਿਲਾਂ?
ਆ ਜਿਹੜੀ ਰਾਣੀ ਆ, ਆ ਮੋਤੀ ਨਗਰ ਹੀ ਤੇ ਇੱਕ ਚੋਰੀ ਦਾ ਪਰਚਾ ਦਰਜ ਆ।
ਅੱਛਾ।
ਆ ਦੇਖੋ, ਹਰਮੀਤ ਕੌਰ ਰਾਣੀ। ਆ ਦੇਖੋ, 379, 380 ਦੀ। ਤੇ ਜਿਹੜਾ ਇਹਦਾ ਜਿਹਨੂੰ ਇਹ ਘਰ ਵਾਲਾ ਕਹਿੰਦੇ ਪਤਾ ਨਹੀਂ ਰੱਖਿਆ, ਉਹ ਤੇ ਵੀ ਥਾਣਾ ਜਮਾਲਪੁਰ ਦੇ ਵਿੱਚ ਚੋਰੀ ਦਾ, ਲੁੱਟਾਂ ਖੋਹਾਂ ਦੇ ਪਰਚੇ ਦਰਜ ਆ।
ਅਸੀਂ ਸਗੋਂ ਕਈ ਲੋਕਾਂ ਨੂੰ ਕਿਹਾ, ਇਹਨੂੰ ਬਚਾਓ ਜੀ, ਇਹਨੂੰ ਬਚਾਓ। ਇਹ ਮੁੰਡਾ ਲੱਥ ਪੱਥ ਖੂਨ ਦਾ ਹੋਇਆ। ਜਦੋਂ ਬਾਹਰ ਆਇਆ, ਫਿਰ ਅਸੀਂ ਇਹਨੂੰ ਪਾਣੀ ਪਿਲਾਇਆ ਵੀ ਆਰਾਮ ਨਾਲ ਬਹਿ ਜਾ।
ਤੁਸੀਂ ਬਾਈਕ ਤੇ ਕਿੰਨੇ ਕੁ ਜਾਣੇ ਸੀਗੇ ਤੇ ਮੁੰਡੇ ਕੌਣ ਸੀਗੇ ਜਿਹੜੇ ਤੁਹਾਡੇ ਮਾਰਿਆ ਵਾ?
ਮੈਂ ਜੀ ਇਕੱਲਾ ਹੀ ਸੀਗਾ ਜੀ।
ਅੱਛਾ।
ਉਹ ਸੀਗੇ 10-15 ਜਾਣੇ ਸੀਗੇ ਜੀ ਸਗੋਂ। ਨਾਮ ਇੱਕ ਮਨੀ ਮੁੰਡਾ ਸੀਗਾ, ਹੋਰ ਕੌਣ ਕੌਣ ਸੀਗਾ?
ਤੇ ਅਮਨ ਸੀਗਾ ਤੇ ਸੁੱਖ ਸੀਗਾ ਤੇ ਆਪਣਾ ਇਹ ਸੰਨੀ ਸੀਗਾ ਤੇ ਉਹਦੀ ਘਰ ਵਾਲੀ ਕੀ ਨਾਂ ਰਾਣੀ ਸੀਗੀ ਤੇ ਉਹਦੀ ਭੈਣ ਸੀਗੀ ਉੱਧਰ।
ਤੇ ਹੁਣ ਥਾਣਾ ਮੋਤੀ ਨਗਰ ਵਿੱਚ ਦਰਖਾਸਤ ਲਗਾਈ ਆ, ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਕੀ ਜਾ ਰਹੀ ਆ?
ਕਾਰਵਾਈ ਤਾਂ ਜੀ ਕੁਝ ਨਹੀਂ ਕੀਤੀ ਜਾ ਰਹੀ ਅਜੇ, ਦੇਖਦੇ ਹਾਂ ਅੰਦਰ ਜਾ ਕੇ ਕੀ ਕਾਰਵਾਈ ਹੁੰਦੀ ਆ। ਮੇਰਾ ਤਾਂ ਬਸ ਬਾਈਕ ਟੱਚ ਹੋਇਆ ਤੇ ਬਾਕੀ ਮੇਰੀ ਚੈਨ ਚੂਨ ਪਾਈ ਹੋਈ ਸੀ, ਬਾਕੀ ਫੋਨ ਫਾਨ ਸਾਰਾ ਕੁਝ ਖੋਹ ਲਿਆ ਜੀ ਉਹਨਾਂ ਨੇ।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਲੁਧਿਆਣਾ ਦੇ ਜਮਾਲਪੁਰ ਇਲਾਕੇ ਦੇ ਵਿੱਚ ਬੀਤੀ ਰਾਤ ਫਿਰ ਤੋਂ ਜਿਹੜੀ ਆ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਲੇਕਿਨ ਗੁੰਡਾਗਰਦੀ ਕੀ ਦੇਖਣ ਨੂੰ ਮਿਲੀ, ਤੁਹਾਨੂੰ ਮੈਂ ਇੱਕ ਤਸਵੀਰ ਦਿਖਾਊਂਗਾ। ਇਸ ਬਾਈ ਦੇ ਉੱਪਰ ਸਿਰ ਦੇ ਉੱਪਰ ਪੱਟੀਆਂ ਬੰਨੀਆਂ ਹੋਈਆਂ ਨੇ, ਗੰਭੀਰ ਸੱਟਾਂ ਲੱਗੀਆਂ ਨੇ। ਪੂਰਾ ਮਾਮਲਾ ਕੀ ਹੈ, ਜਮਾਲਪੁਰ ਇਲਾਕੇ ਤੋਂ ਸਾਹਮਣੇ ਆ ਰਿਹਾ ਹੈ। ਬਾਈ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ ਜੀ।
ਜਗਰੂਪ, ਕੀ ਹੋਇਆ ਕੀ ਸੀਗਾ ਰਾਤ ਔਰ ਕਿਹੜੀ ਜਗ੍ਹਾ ਦੀ ਇਹ ਘਟਨਾ ਵਾ ਸਾਰੀ?
ਇਹ ਜੀ ਆਪਣੇ LIG colony ਹੈਗੀ ਨਾ, ਇੱਥੇ ਦੀ ਘਟਨਾ ਵਾ। ਤੇ ਜੀ ਮੈਂ ਰਾਸ਼ਨ ਲੈਣ ਜਾ ਰਿਹਾ ਸੀਗਾ, ਮੈਂ ਨਾਨੀ ਦੇ ਘਰੇ ਆਇਆ ਹੋਇਆ ਸੀਗਾ ਜੀ ਆਪਣੀ। ਉਹਨਾਂ ਨੇ ਮੇਰਾ ਬਸ ਬਾਈਕ ਉਹਨਾਂ ਨਾਲ ਮਾੜਾ ਜਿਹਾ ਟੱਚ ਕੀਤਾ ਜੀ, ਉਹਨਾਂ ਨੇ ਨਾਲ ਹੀ ਮੈਨੂੰ 10-15 ਜਾਣੇ ਸੀ, ਉਹਨਾਂ ਨੇ ਫੜ ਲਿਆ। ਵਿੱਚੇ ਜਨਾਨੀ ਜਨੂਨੀ ਵੀ ਸੀ ਉਹਨਾਂ ਦੀ, ਉਹਨਾਂ ਨੇ ਫੜ ਕੇ ਮੈਨੂੰ ਬਹੁਤ ਮਾਰਿਆ ਮੂਰਿਆ, ਸਿਰ ਸੁਰ ਦਾ ਦੇਖੋ।
ਤੁਸੀਂ ਬਾਈਕ ਤੇ ਕਿੰਨੇ ਕੁ ਜਾਣੇ ਸੀਗੇ ਤੇ ਮੁੰਡੇ ਕੌਣ ਸੀਗੇ ਜਿਹੜੇ ਤੁਹਾਡੇ ਮਾਰਿਆ ਵਾ?
ਮੈਂ ਜੀ ਇਕੱਲਾ ਹੀ ਸੀਗਾ ਜੀ।
ਅੱਛਾ।
ਉਹ ਸੀਗੇ 10-15 ਜਾਣੇ ਸੀਗੇ ਜੀ ਸਗੋਂ, ਬਸ ਜੀ।
ਕੌਣ ਸੀਗੇ ਮੁੰਡੇ? ਕੋਈ ਰੰਜਿਸ਼ ਸੀਗੀ ਜਾਂ ਕੌਣ ਸੀਗੇ ਮੁੰਡੇ ਉਹ?
ਜੀ ਮੁੰਡੇ ਤਾਂ ਪਤਾ ਨਹੀਂ ਜੀ, ਉੱਥੇ ਕੋਈ ਰਹਿੰਦੇ ਆ ਜੀ। ਮੇਰਾ ਤਾਂ ਬਸ ਬਾਈਕ ਟੱਚ ਹੋਇਆ ਤੇ ਬਾਕੀ ਮੇਰੀ ਚੈਨ ਚੂਨ ਪਾਈ ਹੋਈ ਸੀ, ਬਾਕੀ ਫੋਨ ਫਾਨ ਸਾਰਾ ਕੁਝ ਖੋਹ ਲਿਆ ਜੀ ਉਹਨਾਂ ਨੇ।
ਤੇ ਸਿਰ ਦੇ ਵਿੱਚ ਕੀ ਕੀ ਮਾਰਿਆ ਸੀ ਉਹਨਾਂ ਨੇ ਤੁਹਾਡੇ?
ਸਿਰ ਦੇ ਵਿੱਚ ਜੀ ਉਹਨਾਂ ਕੋਲ ਸਰੀਏ ਸੀਗੇ ਪੰਜ ਛੇ ਮੋਟੇ ਮੋਟੇ, ਉਹਨਾਂ ਨੇ ਉਹ ਮਾਰੇ, ਬਾਕੀ ਪਿੱਠ ਪੁੱਠ ਤੇ ਬਹੁਤ ਮਾਰਿਆ ਉਹਨਾਂ ਨੇ।
ਤੇ ਹੁਣ ਥਾਣਾ ਮੋਤੀ ਨਗਰ ਵਿੱਚ ਦਰਖਾਸਤ ਲਗਾਈ ਆ, ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਕੀ ਜਾ ਰਹੀ ਆ?
ਕਾਰਵਾਈ ਤਾਂ ਜੀ ਕੁਝ ਨਹੀਂ ਕੀਤੀ ਜਾ ਰਹੀ ਅਜੇ, ਦੇਖਦੇ ਹਾਂ ਅੰਦਰ ਜਾ ਕੇ ਕੀ ਕਾਰਵਾਈ ਹੁੰਦੀ ਆ।
ਨਹੀਂ, ਕੱਲ੍ਹ ਦਾ ਮਾਮਲਾ ਆ, ਰਿਪੋਰਟ ਕੱਲ੍ਹ ਲਿਖਾਈ ਗਈ ਆ, ਲੇਕਿਨ ਅੱਜ ਫੇਰ ਤੁਸੀਂ ਪਹੁੰਚੇ, ਅੱਜ ਕੀ ਕਿਹਾ ਗਿਆ ਰਿਹਾ?
ਇਹਨਾਂ ਦਾ ਕਾਲ ਕੂਲ ਆਪਾਂ ਨੂੰ ਆਇਆ ਨਹੀਂ, ਆਪਾਂ ਬਸ ਪਹੁੰਚੇ ਆ ਇਹਨਾਂ ਕੋਲ ਕਿ ਦੱਸੋ ਸਾਨੂੰ ਕੀ ਕਰਨਾ, ਕੀ ਚਾਹੁੰਦੇ ਹੋ ਤੁਸੀਂ।
ਬਸ।
ਕਿੱਥੇ ਭੇਜਿਆ ਸੀ ਤੁਸੀਂ ਮੁੰਡਾ? ਕੀ ਲੈਣ ਭੇਜਿਆ ਸੀ? ਇਸ ਤਰ੍ਹਾਂ ਦੀ ਸੱਟਾਂ ਲਵਾ ਕੇ ਘਰੇ ਆ ਗਿਆ?
ਭਾਜੀ, ਮੈਂ ਸੌਦਾ ਲੈਣ ਭੇਜਿਆ ਸੀ। ਮੈਨੂੰ 3000 ਰੁਪਈਆ ਦਿੱਤਾ ਸੀ। ਮੈਂ ਕਿਹਾ ਸੌਦਾ ਲੈ ਕੇ ਤਾਂ ਮੰਮੀ ਨੂੰ ਦੇ ਆਈ, ਮੈਂ ਆਪਣੀ ਨਾਨੀ ਨੂੰ। ਨਾਨੀ ਨੂੰ ਦੇਣ ਆਇਆ, ਬਸ ਆ ਸਾਡੇ ਨਾਲ ਬਾਤ ਹੋਈ ਹੈ।
ਨਹੀਂ, ਮੇਰੇ ਘਰੋਂ ਗਿਆ ਇਹ।
ਮੰਮੀ ਦੇ ਘਰੇ ਗਿਆ ਵਾ, ਸੌਦਾ ਦੇ ਕੇ ਮੰਮੀ ਨੂੰ ਆਇਆ ਤੇ ਘਰੇ ਜਾਣ ਲੱਗਾ ਤੇ ਆ ਮਾੜੀ ਚ ਟੱਚ ਹੋ ਗਈ ਇਹਦੀ ਬਾਈਕ। ਬਾਈਕ ਟੱਚ ਹੋਣ ਕਰਕੇ ਵੀ ਇਹਨਾਂ ਦੀ ਲੜਾਈ ਹੋ ਗਈ। ਲੜਾਈ ਵੀ ਕਾਹਤੇ ਹੋ ਗਈ? ਉਹਨਾਂ ਨੇ ਨਜਾਇਜ਼ ਕੀਤਾ ਮੇਰੇ ਬੱਚੇ ਨਾਲ। ਉਹਨਾਂ ਨੇ 15-20 ਬੰਦੇ ਸੀਗੇ, ਉਹਨਾਂ ਨੇ ਵੀ ਰਾਡ ਰੂਡ ਮਾਰੇ ਇਹਦੇ ਸਿਰ ਦੇ ਵਿੱਚ।
ਕੌਣ ਕੌਣ ਸੀਗੇ? ਤੁਸੀਂ ਕਿਸੇ ਨੂੰ ਜਾਣਦੇ ਹੋ ਉਹਨਾਂ ਦੇ ਵਿੱਚੋਂ, ਜਿੰਨੇ ਕੁ ਬੰਦੇ ਸੀਗੇ?
ਨਹੀਂ ਸਰ ਜੀ, ਮੈਂ ਨਹੀਂ ਜਾਣਦੀ, ਮੈਂ ਉਹਨਾਂ ਨੂੰ ਨਹੀਂ ਜਾਣਦੀ।
ਕੋਈ
ਨਾਮ ਨਹੀਂ ਮੈਨੂੰ ਪਤਾ, ਮੇਰੇ ਬੇਟੇ ਨੂੰ ਜਾਂ ਉਹਨੂੰ ਮੁੰਡੇ ਨੂੰ ਪਤਾ ਜੀ।
ਨਾਮ ਪਤਾ ਤੁਹਾਨੂੰ ਯਾਰ ਕਿਸੇ, ਕੌਣ ਕੌਣ ਸੀਗੇ ਉੱਥੇ ਵੈਸੇ?
ਨਾਮ ਇੱਕ ਮਨੀ ਮੁੰਡਾ ਸੀਗਾ, ਹੋਰ ਕੌਣ ਕੌਣ ਸੀਗਾ?
ਨਾਮ ਉਸ ਉਹ ਮਣੀ ਤੇ ਅਮਨ ਸੀਗਾ ਤੇ ਸੁੱਖ ਸੀਗਾ ਤੇ ਆਪਣਾ ਇਹ ਸੰਨੀ ਸੀਗਾ ਤੇ ਉਹਦੀ ਘਰ ਵਾਲੀ ਕੀ ਨਾਂ ਰਾਣੀ ਸੀਗੀ ਤੇ ਉਹਦੀ ਭੈਣ ਸੀਗੀ ਉੱਧਰ।
ਅੱਛਾ। ਤੇ ਜਿੰਨ ਸ਼ਖਸ ਦੇ ਤੁਸੀਂ ਸਾਰੇ ਨਾਮ ਬੋਲੇ, ਰਹਿੰਦੇ ਕਿਹੜੀ ਜਗ੍ਹਾ ਨੇ ਇਹ?
ਇਹ LIG Sheetla ਮਾਤਾ ਮੰਦਿਰ ਦੇ ਕੋਲ ਹੀ ਰਹਿੰਦੇ ਆ ਇਹ।
ਤੇ ਕੀ ਕਰਦੇ ਕੀ ਨੇ ਉਸ ਕਲੋਨੀ ਦੇ ਵਿੱਚ? ਮਤਲਬ ਇਸ ਬਾਈ ਦੇ ਨਾਲ ਮਾਮੂਲੀ ਜਿਹੀ ਟੱਕਰ ਨੂੰ ਲੈ ਕੇ ਜਿਹੜਾ ਐਡਾ ਵੱਡਾ ਵਿਵਾਦ ਹੋ ਗਿਆ, ਰਾੜਾਂ ਮਾਰ ਦਿੱਤੀ ਸ਼ਰੇਆਮ ਯਾਰ ਉਹਦੇ।
ਸ਼ਰੇਆਮ ਮਾਰੀ ਰਾੜਾ, ਉਹ ਮਨੀ ਲੈ ਕੇ ਆਇਆ ਸੀ ਰਾੜੋ ਵੀ ਆਪਣੇ ਘਰੋਂ ਜਾ ਕੇ।
ਅੱਛਾ।
ਘਰੋਂ ਆਪਣੇ ਸਪੈਸ਼ਲ ਰਾੜਾ ਕੱਢ ਕੇ ਲੈ ਕੇ ਆਇਆ ਜੀ ਮਾਰਨ ਲਈ।
ਆਪਣੇ ਨਾਲ ਹੀ ਲੈ ਕੇ।
ਉੱਥੇ ਸਾਰੀ ਵੀਡੀਓ ਬਣੀ ਪਈ ਆ, ਕੈਮਰੇ ਲੱਗੇ ਹੋਏ ਆ, ਜਾ ਕੇ ਤੁਸੀਂ ਰਿਕਾਰਡਿੰਗ ਕਢਾ ਸਕਦੇ ਹੋ।
ਕੈਮਰੇ ਦੀ ਵੀਡੀਓ ਨਹੀਂ ਕਢਾਈ ਗਈ ਕੋਈ ਫਿਰ?
ਨਹੀਂ ਜੀ, ਕੋਈ ਨਹੀਂ ਕਢਾਈ ਗਈ।
ਤੁਹਾਡੇ ਘਰੇ ਆਇਆ ਸੀ ਇਹ?
ਹਾਂਜੀ।
ਕੀ ਕਿਸ ਤਰ੍ਹਾਂ ਮਤਲਬ ਕਰਦੇ, ਕਿੰਨੇ ਵਜੇ ਦੀ ਘਟਨਾ ਹੈ ਸਾਰੀ?
ਇਹਨੂੰ ਨਾ ਪੈਸੇ ਦਿੱਤੇ ਵੀ 3000 ਰੁਪਈਆ ਦਿੱਤਾ ਵੀ ਤੂੰ ਰਾਸ਼ਨ ਲੈ ਕੇ ਆ ਜਾ, ਤੇ ਇਹ ਨਾ ਮੇਰੇ ਕੋਲੋਂ ਰਾਸ਼ਨ ਲੈਣ ਗਿਆ ਤੇ ਇਹਨਾਂ ਨੇ ਪਤਾ ਨਹੀਂ ਪਲੇਨ ਕੋਈ ਬਣਾਇਆ ਸੀ ਜਾਂ ਰਸਤੇ ਵਿੱਚ ਵੀ ਗੁੰਡਾਗਰਦੀ ਕਰਨ ਵਾਸਤੇ, ਤੇ ਇਹਦੇ ਕੋਲੋਂ ਚੈਨ ਵੀ ਖੋਹੀ ਆ, ਮੋਬਾਈਲ ਵੀ ਖੋਇਆ ਤੇ ਬਾਕੀ ਜਿਹੜੇ ਕੰਨਾਂ 'ਚ ਇਹਨੇ ਉਹ ਮੁੰਦਰਾਂ ਪਾਈਆਂ ਸੀ ਉਹ ਵੀ ਖੋਹੀਆਂ, ਪੈਸੇ ਵੀ ਖੋਹ ਲਏ ਇਹਦੇ ਕੋਲੋਂ।
ਹੂੰ। ਹੂੰ। ਅੱਛਾ।
ਬਾਕੀ ਚੈਨ ਪਾਈ ਹੋਈ ਸੀ, ਉਹ ਵੀ ਖੋਹ ਲਈ। ਬਾਕੀ ਫੋਨ ਸੀਗਾ ਮੇਰਾ, ਉਹ ਵੀ ਉਹਨਾਂ ਨੇ ਖੋਹ ਲਿਆ।
ਅੱਛਾ। ਅੱਛਾ।
ਬਾਕੀ ਨੱਥੀਆਂ ਪਾਈਆਂ ਹੋਈਆਂ ਸੀ, ਉਹ ਵੀ ਉਹਨਾਂ ਨੇ ਖੋਹ ਲਈਆਂ। ਪਤਾ ਨਹੀਂ ਚੋਰ ਹੀ ਸੀ ਮੈਨੂੰ ਤਾਂ ਲੱਗਦਾ ਜੀ ਉਹ।
ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ? ਮਾਮੂਲੀ ਜਿਹੀ ਟੱਕਰ ਹੋਣ ਤੋਂ ਬਾਅਦ ਕੀ ਘਰੋਂ ਰਾੜਾਂ ਲਿਆ ਕੇ ਮਾਰ ਦਿੱਤੀਆਂ, ਇੰਨੀ ਗੰਭੀਰ ਸੱਟਾਂ ਲਾਤੀਆਂ ਮੁੰਡੇ ਤੇ?
ਦੇਖੋ ਜੀ, ਅੱਜ ਜੇ ਕਾਨੂੰਨ ਵਿਵਸਥਾ ਦੀ ਗੱਲ ਕਰੀਏ, ਵੱਧ ਤੋਂ ਵੀ ਬੁਰਾ ਹਾਲ ਪੰਜਾਬ ਦਾ ਵਾ। ਤੇ ਅੱਜ ਅਸੀਂ ਮੋਤੀ ਨਗਰ ਥਾਣੇ ਆਏ ਆ। ਜਿਹੜਾ ਇਹ ਲੜਕਾ ਜਗਰੂਪ ਤੇ ਆਪਣੀ ਨਾਨੀ ਦੇ ਘਰੇ ਆਇਆ ਸੀ। ਇਹਦੀ ਨਾਨੀ ਨੇ ਇਹਨੂੰ 3000 ਰੁਪਏ ਦੇ ਕੇ ਰਾਸ਼ਨ ਲੈਣ ਭੇਜਿਆ। ਲਵਲੀ ਦੇ ਨਾਲ ਇੱਕ ਦੁਕਾਨ ਆ ਤੇ ਉੱਥੇ ਰਾਸ਼ਨ ਲੈਣ ਜਾ ਰਿਹਾ ਸੀ ਇਹ, ਤੇ ਰਸਤੇ ਦੇ ਵਿੱਚ ਮਾੜੀ ਜਿਹੀ ਦੇ ਨਾਲ ਮੋਟਰਸਾਈਕਲ ਦੀ ਉਹਨਾਂ ਨੇ ਟੱਕਰ ਮਾਰ ਕੇ, ਇੱਕ ਰਾਣੀ ਆ, ਉਹਦਾ ਇੱਕ ਉਹਨੇ ਬੰਦਾ ਰੱਖਿਆ, ਪਤਾ ਨਹੀਂ ਉਹਦਾ ਘਰ ਵਾਲਾ ਵਾ ਕੌਣ ਆ, ਸੁੱਖ, ਉਹਦੀ ਭੈਣ ਮਣੀ, ਅਮਨ ਲੜਕੇ ਸੀ ਜਿਨ੍ਹਾਂ ਨੇ ਇਹਦੇ ਤੇ ਯਾਨੀ ਕਿ ਜਾਨਲੇਵਾ ਹਮਲਾ ਕਰਤਾ। ਇਹਦੀ ਜੇਬ ਦੇ ਵਿੱਚ 3000 ਰੁਪਏ ਸੀ, ਉਹ ਖੋਹ ਲਏ। ਇਹਦਾ ਫੋਨ ਖੋਹ ਲਿਆ, ਚੈਨੀ ਖੋਹ ਲਈ ਤੇ ਇਹਨੇ ਨੱਤੀਆਂ ਪਾਏ ਸੀ, ਉਹ ਖੋਹ ਲਈ। ਤੇ ਅੱਜ ਇੰਨੇ ਬੁਰੇ ਹਾਲਾਤ ਪੰਜਾਬ ਦੇ ਹੋ ਗਏ ਆ ਕਿ ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀ ਆ। ਆ ਪਹਿਲਾਂ ਵੀ ਦੋ ਪਰਚੇ ਦੇਖੋ ਇਹਨਾਂ ਤੇ ਦਰਜ ਆ।
ਕਿਹਨਾਂ ਦੇ ਦਰਜ ਹੈਗੇ ਪਰਚੇ ਪਹਿਲਾਂ?
ਆ ਜਿਹੜੀ ਰਾਣੀ ਆ, ਆ ਮੋਤੀ ਨਗਰ ਹੀ ਤੇ ਇੱਕ ਚੋਰੀ ਦਾ ਪਰਚਾ ਦਰਜ ਆ।
ਅੱਛਾ।
ਆ ਦੇਖੋ, ਹਰਮੀਤ ਕੌਰ ਰਾਣੀ।
ਹੂੰ।
ਆ ਦੇਖੋ 379 380 ਦੀ। ਤੇ ਜਿਹੜਾ ਇਹਦਾ ਜਿਹਨੂੰ ਇਹ ਘਰ ਵਾਲਾ ਕਹਿੰਦੇ ਪਤਾ ਨਹੀਂ ਰੱਖਿਆ, ਉਹ ਤੇ ਵੀ ਥਾਣਾ ਜਮਾਲਪੁਰ ਦੇ ਵਿੱਚ ਚੋਰੀ ਦਾ, ਲੁੱਟਾਂ ਖੋਹਾਂ ਦੇ ਪਰਚੇ ਦਰਜ ਆ। ਤੇ ਜਿੱਥੇ ਆਪਣਾ ਇਹ ਰਹਿਣ ਵਾਲਾ ਪਿੱਛੇ ਦਾ ਮੋਗੇ ਦਾ ਕਿੱਥੇ ਦਾ, ਉੱਥੋਂ ਵੀ ਇਹਨੂੰ ਬੇਦਖਲ ਕੀਤਾ, ਉੱਥੋਂ ਵੀ ਭੱਜ ਕੇ ਆਇਆ ਹੈ। ਤੇ ਬਾਰ-ਬਾਰ ਇਹ ਲੋਕਾਂ ਨੂੰ ਇਹਨਾਂ ਨੇ ਬਹੁਤ ਮਹੱਲੇ ਦੇ ਵਿੱਚ ਜਿਹੜੇ MIG flat ਆ ਸੀਤਲਾ ਮਾਤਾ ਮੰਦਿਰ ਦੇ ਕੋਲ ਜਮਾਲਪੁਰ, ਬਹੁਤ ਉੱਥੇ ਮਾਹੌਲ ਖਰਾਬ ਆ। ਇਹ ਰਾਣੀ ਰੋਜ਼ ਹੀ ਆਏ ਦਿਨ ਕਿਸੇ ਨਾ ਕਿਸੇ ਨਾਲ ਝਗੜਾ ਕਰ ਲੈਂਦੀ ਆ, ਉਹਨਾਂ ਤੇ ਝੂਠੇ ਇਲਜ਼ਾਮ ਲਾ ਦਿੰਦੀ ਆ। ਤੇ ਪਹਿਲਾਂ ਵੀ ਕਈ ਵਾਰੀ ਕੰਪਲੇਂਟ ਇਹਦੇ ਮੋਤੀ ਨਗਰ ਥਾਣੇ ਦੇ ਖਿਲਾਫ ਲਿਖੀ ਹੋਈ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਹੁੰਦੀ। ਤੇ ਰਾਤ ਦੀ ਆ ਜਿਹੜਾ ਲੜਕੇ ਵੱਲੋਂ ਜਗਰੂਪ ਵੱਲੋਂ ਇੱਥੇ ਕੰਪਲੇਂਟ ਲਿਖਾਈ ਗਈ ਹੈ ਤੇ MLR ਵੀ ਕਟਾ ਕੇ ਦੇਤੀ, ਪਰ ਹਜੇ ਤੱਕ ਨਾ ਕੋਈ ਮੁਲਾਜ਼ਮ ਨੇ ਇਹਨਾਂ ਨੂੰ ਫੋਨ ਕੀਤਾ, ਨਾ ਕੋਈ CCTV ਉੱਥੇ ਕੈਮਰੇ ਲੱਗੇ ਜਿੱਥੇ ਪੂਰੀ ਘਟਨਾ ਹੋਈ ਆ, ਤੇ ਨਾ ਕੋਈ ਉੱਥੇ ਗਿਆ ਵਾ।
ਲੇਕਿਨ ਮੈਂ ਇੱਕ ਸਵਾਲ ਆ ਰਾਜਵੀਰ ਭਾਜੀ, ਜਿਸ ਤਰ੍ਹਾਂ ਕਿ ਇਕੱਲਾ ਸ਼ਖਸ ਮੁੰਡਾ ਇਕੱਲਾ ਇੱਕ ਰਾਸ਼ਨ ਲੈਣ ਜਾ ਰਿਹਾ ਸੀ, ਲੇਕਿਨ ਇਕੱਲੇ ਨੂੰ ਦੇਖ ਕੇ 15 ਤੋਂ 20 ਜਣੇ ਜਦੋਂ ਪੈ ਜਾਣੇ ਇਕੱਠੇ ਜਾ ਕੇ ਤੇ ਰਾੜਾ ਲਿਆ ਕੇ ਮਾਰ ਦਿੰਦੇ, ਇਹਨੂੰ ਜਾਨੋਂ ਵੀ ਮਾਰ ਸਕਦੇ ਸੀ ਫਿਰ ਉੱਥੋਂ ਦੇ?
ਜੀ ਬਿਲਕੁਲ, ਉਹਨਾਂ ਦਾ ਇਰਾਦਾ ਹੀ ਮੇਰੇ ਖਿਆਲ ਨਾਲ ਇਹਦੇ ਨਾਲ ਲੁੱਟ ਖੋਹ ਕਰਨ ਦਾ ਜਾਂ ਇਹਨੂੰ ਜਾਨੋਂ ਮਾਰਨ ਦਾ ਇਰਾਦਾ ਸੀ, ਜਦ ਕਿ ਉਹਨਾਂ ਨੂੰ ਜਾਣਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਮਤਲਬ ਨਹੀਂ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਵੀ ਇਹਨਾਂ ਦੇ ਪਹਿਲਾਂ ਵੀ ਪਰਚੇ ਹੈਗੇ, ਜਿਹੜੇ ਰਾਣੀ ਆ ਤੇ ਇਹਦਾ ਜਿਹੜਾ ਬੰਦਾ ਇਹਨੇ ਰੱਖਿਆ ਸੁੱਖ, ਇਹਨਾਂ ਤੇ ਪਹਿਲਾਂ ਵੀ ਪਰਚੇ ਆ। ਇਹਦੇ ਨਾਲ ਜਿਹੜੇ ਜਿਹੜੇ ਹੈਗੇ ਸੀ, ਜਿਹੜੇ ਇਹਦੀ ਸ਼ਾਇਦ ਰਾਣੀ ਦੀ ਭੈਣ ਸੀ ਤੇ ਉਹਦਾ ਘਰ ਵਾਲਾ ਸੀ ਜਾਂ ਕੋਈ ਹੋਰ ਵੀ ਜਿਹੜੇ ਦੋ ਚਾਰ ਲੋਕਲ ਮੁੰਡੇ ਹੈਗੇ ਸੀ ਜਿਨ੍ਹਾਂ ਨੇ ਇਹਦੇ ਤੇ ਜਾਨਲੇਵਾ ਹਮਲਾ ਕੀਤਾ ਵਾ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਪੜਤਾਲ ਕਰਕੇ, ਅਸੀਂ ਨਹੀਂ ਕਹਿ ਰਹੇ ਜੋ ਅਸੀਂ ਕਹਿ ਰਹੇ ਹਾਂ ਤੁਸੀਂ ਉਹ ਕਰੋ, ਵੀ ਉੱਥੇ CCTV ਕੈਮਰੇ ਵੀ ਲੱਗੇ, ਪੜਤਾਲ ਕਰੋ, ਕਿਉਂਕਿ ਮਹੱਲੇ ਵਾਲਿਆਂ ਨੇ ਇਹਨੂੰ ਬਚਾਇਆ ਵਾ। ਜਦ ਇਹਨੂੰ ਮਾਰ ਰਹੇ ਸੀ ਇਹਨੇ ਰੌਲਾ ਪਾਇਆ ਤੇ ਮਹੱਲੇ ਵਾਲਿਆਂ ਨੇ ਇਹਨੂੰ ਬਚਾਇਆ, ਇਹਨੇ ਭੱਜ ਕੇ ਆਪਣੀ ਜਾਨ ਬਚਾਈ। ਇਹਦਾ ਫੋਨ ਵੀ ਖੋਹ ਲਿਆ, ਇਹਦੀ ਚੈਨੀ ਵੀ ਖੋਹ ਲਈ, ਇਹਦੇ ਜੇਬ 'ਚ ਪੈਸੇ ਵੀ ਕੱਢ ਲਏ ਤੇ ਇਹਨੂੰ ਕੁੱਟ ਵੀ ਦਿੱਤਾ। ਤੇ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਪਿਆ ਵਾ। ਰਾਤ ਦੀ ਕੰਪਲੇਂਟ ਲਿਖਾਈ ਹੋਈ ਆ, ਅਜਮੇਰ ਸਿੰਘ ਇਹਦਾ ਆਈਓ ਆ, ਤੇ ਇਹਨੂੰ ਰਾਤੀ ਬੇਨਤੀ ਕੀਤੀ ਸੀ ਆ ਕੇ ਵੀ ਸਵੇਰੇ ਜਿਹੜਾ ਵੀ ਇਹ ਮਾਮਲੇ ਨੂੰ, ਚਲੋ ਰਾਤ 9 ਵਜੇ ਦੀ ਇਹ ਘਟਨਾ ਸੀ, 9-10 ਵਜ ਗਏ, 11 ਕੁ ਵੱਜ ਗਏ ਸੀ ਮੈਡੀਕਲ ਵਗੈਰਾ ਕਰਾਉਣ 'ਚ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਸ ਮਾਮਲੇ ਦੀ ਪੜਤਾਲ ਕਰਕੇ ਜਿਹੜੇ ਵੀ ਦੋਸ਼ੀ ਨੇ ਇਹਦੇ ਵਿੱਚ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਸੀਂ ਜਾਣਦੇ ਹੋ ਉਸ ਲੇਡੀਜ਼ ਨੂੰ ਜਿਹੜਾ ਕਿ ਨਾਮ ਲੈ ਰਹੇ ਨੇ ਕਿ ਉਹ ਸ਼ਰੇਆਮ ਉਸ ਜਮਾਲਪੁਰ ਇਲਾਕੇ ਦੇ ਵਿੱਚ ਘੁੰਮਦੇ ਨੇ?
ਜੀ ਬਿਲਕੁਲ, ਜਿੱਦਾਂ ਪੀੜਿਤ ਪਰਿਵਾਰ ਨੇ ਤੇ ਮੇਰੇ ਸਾਥੀ ਨੇ ਦੱਸਿਆ ਕਿ ਆਏ ਦਿਨੀ ਜਿਹੜੀ ਹੈ ਉੱਥੇ MIG colony ਦੇ ਵਿੱਚ ਜਾਂ ਸਾਡੇ ਜੋ ਵੀ ਕਲੋਨੀ ਪੈਂਦੀ ਹੈ, ਉੱਥੇ ਆਏ ਦਿਨੀ ਕੋਈ ਨਾ ਕੋਈ ਲੜਾਈ ਝਗੜਾ ਹੋਇਆ ਰਹਿੰਦਾ ਹੈ। ਤੇ ਬਹੁਤੀ ਵਾਰ ਇਹੀ ਸੁਣਨ ਨੂੰ ਮਿਲਦਾ ਆ ਕਿ ਰਾਣੀ ਵੱਲੋਂ ਜਿਹੜੇ ਕਦੇ ਇਹ ਇਲਜ਼ਾਮ ਲਗਾਏ ਜਾਂਦੇ ਨੇ ਕਿ ਮੇਰੀ ਕੁੜੀ ਨੂੰ ਵਾਲਾਂ ਤੋਂ ਫੜ ਕੇ ਘਸੀਟ ਕੇ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਚੱਲੇ ਸੀਗੇ।
ਪਿੱਛੇ ਮੈਂ ਖਬਰ ਵੀ ਲਗਾਈ ਸੀ, ਮੈਂ ਖਬਰ ਚਲਾਈ ਸੀਗੀ, ਖਬਰ ਵੀ ਕੀਤੀ ਸੀਗੀ ਕਿ ਲੇਕਿਨ ਉਹਨੇ ਕਿਡਨੈਪ ਦਾ ਮਾਮਲਾ ਦੱਸਿਆ ਸੀਗਾ ਵੀ ਉਹ ਕੁਛ
ਝੂਠੀਆਂ ਗੱਲਾਂ ਨੇ। ਇਹ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਰਾਣੀ ਤੇ। ਇਹ ਕਦੇ ਆਪਣੇ ਆਪ ਨੂੰ ਪੱਤਰਕਾਰ, ਨਕਲੀ ਪੱਤਰਕਾਰ ਬਣ ਕੇ ਚਲੀ ਜਾਂਦੀ ਹੈ, ਕਦੇ ਆਪਣੇ ਆਪ ਨੂੰ ਪੁਲਿਸ ਵਾਲੀ ਦੱਸ ਦਿੰਦੀ ਆ, ਕਦੇ ਕੁਝ ਕਰਦੀ ਹੈ। ਇਹਦਾ ਆਏ ਦਿਨ ਕੋਈ ਨਾ ਕੋਈ ਇਦਾਂ ਦਾ ਕੰਮ ਰਹਿੰਦਾ ਵਾ ਕਿ ਝੂਠ ਬੋਲ ਕੇ ਕਿਸੇ ਨੂੰ ਫਸਾਣਾ ਜਾਂ ਕਿਸੇ ਤੋਂ ਪੈਸੇ ਮੰਗਣੇ, ਬਲੈਕਮੇਲ ਕਰਨਾ, ਇਹਦਾ ਇਹੀ ਧੰਦਾ ਵਾ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਇਹਦੀ ਪੜਤਾਲ ਕੀਤੀ ਜਾਵੇ, ਕੰਮ ਕੀ ਕਰਦੀ ਆ।
ਇਹ ਕੀ ਕੰਮ ਕਰਦੀ ਆ? ਵੀ ਇਹ ਲੁੱਟਾਂ ਖੋਹਾਂ ਹੀ ਕਰਦੀ ਹੈ, ਕਿਉਂਕਿ ਪਹਿਲਾਂ ਵੀ ਪਰਚੇ ਦਰਜ ਆ। ਇਹ ਰਾਣੀ ਤੇ ਵੀ ਤੇ ਇਹ ਜਿਹੜਾ ਇਹਨੇ ਬੰਦਾ ਰੱਖਿਆ ਸੁੱਖ, ਉੱਤੇ ਵੀ ਪਰਚੇ ਦਰਜ ਆ।
ਬਿਲਕੁਲ, ਇੱਕ ਖਬਰ ਪਹਿਲਾਂ ਚਲਾਈ ਸੀ ਕਿ ਜਮਾਲਪੁਰ ਇਲਾਕੇ ਦੇ ਵਿੱਚ ਉਹ ਕਿਡਨੈਪ ਦਾ ਮਾਮਲਾ ਦੱਸਿਆ ਜਾ ਰਿਹਾ, ਲੇਕਿਨ ਪਾਲੋ ਆਂਟੀ ਵੀ ਸਾਡੇ ਨਾਲ ਮੌਜੂਦ ਨੇ। ਪਾਲੋ ਆਂਟੀ, ਮੈਂ ਤੁਹਾਡੀ ਪਹਿਲਾਂ ਵੀ ਬਾਈਟ ਲੈ ਕੇ ਗਿਆ ਸੀ, ਤੁਹਾਡੀ ਵੀ ਖਬਰ ਚਲਾਈ ਸੀ ਨਾਲ ਉਹ ਪਰਿਵਾਰ ਦੇ ਮਿਲਾ ਕੇ, ਲੇਕਿਨ ਅੱਜ ਉਸ ਰਾਣੀ ਦਾ ਜਿਹੜਾ ਖੁਲਾਸਾ ਹੋਇਆ ਐਡਾ ਵੱਡਾ ਫਿਰ।
ਇਹਨਾਂ ਦੀ ਲਵਰ ਦੇ ਰਹਿੰਦੇ, ਅਗਲਾ ਕੋਈ ਜਾਣ ਕੇ ਦਿੰਦੇ ਆ।
ਮੇਰੀ ਗੱਲ ਸੁਣੋ ਜੀ, ਮੈਂ ਹੱਥ ਬੰਨ੍ਹ ਕੇ ਬੇਨਤੀ ਹੈ, ਇਹੋ ਜਿਹੇ ਗੰਦੇ ਬੰਦਿਆਂ ਦੇ ਮੂੰਹ ਅਸੀਂ ਨਹੀਂ ਲੱਗ ਸਕਦੇ। ਦੇਖੋ, ਉਹਨੇ ਮੇਰੇ ਘਰ ਬੰਦੇ ਭੇਜੇ, ਜੇ ਛੇੜਾ ਛਾੜੀ ਕਰੀ ਤਾਂ ਤਦ ਹੀ ਮੁੰਡੇ ਨੇ ਲੱਭਣੇ ਸ਼ੁਰੂ ਕਰੇ ਵੀ ਕੌਣ ਆ ਇਹ। ਜੇ ਦੇਖੇ ਤਾਂ ਇਹੀ ਮੂਹਰੇ ਖੜੀ ਸੀ ਉੱਥੇ ਗਲੀ 'ਚ। ਇਹ ਫੇਰ ਵੇਖ ਕੇ ਇਹਨੇ ਕਿਹਾ, ਰਾਣੀ ਬੰਦੇ ਕਿਉਂ ਭੇਜੇ? ਕਹਿੰਦੀ ਹਜੇ ਤਾਂ ਤੇਰੀ ਜਨਾਨੀ ਨੂੰ ਹੀ ਉਹ ਕੀਤੀ ਹੈ ਛੇੜਾ ਛਾੜੀ, ਹਜੇ ਤਾਂ ਤੇਰੀ ਮਾਂ ਨੂੰ ਵੀ ਫੜਾ। ਠੀਕ ਹੈ ਨਾ? ਤੇ ਅਸੀਂ ਰਾਤ ਦਾ ਮੌਕਾ ਜਿਹੜਾ ਦੇਖਦੇ ਹਾਂ, ਦੇਖੋ ਅਸੀਂ ਕੋਈ ਕਿਸੇ ਤੋਂ ਇਹਨਾਂ ਤੋਂ ਨਹੀਂ ਲੈਣਾ, ਉਹਨਾਂ ਤੋਂ ਨਹੀਂ ਲੈਣਾ, ਅਸੀਂ ਸੱਚਾਈ ਦੱਸਾਂਗੇ। ਰਾਤ ਅਸੀਂ ਮੰਦਿਰ 'ਚ ਮੱਥਾ ਟੇਕ ਕੇ ਬਾਹਰ ਖੜੇ ਆ, ਇਹ ਮੁੰਡਾ ਲੰਘਿਆ, ਉਹਨਾਂ ਨੇ ਪੰਜਾਂ ਛੇਆਂ ਜਣਿਆਂ ਨੇ ਇਹਨੂੰ ਸੜਕ ਤੋਂ ਧੂ ਲਿਆ, ਪਾਰਕ 'ਚ ਲੈ ਗਏ। ਅਸੀਂ ਸਗਾ ਕਈ ਲੋਕਾਂ ਨੂੰ ਕਿਹਾ ਇਹਨੂੰ ਬਚਾਓ ਜੀ, ਇਹਨੂੰ ਬਚਾਓ। ਇਹ ਮੁੰਡਾ ਲੱਥ ਪੱਥ ਖੂਨ ਦਾ ਹੋਇਆ ਜਦੋਂ ਬਾਹਰ ਆਇਆ, ਫਿਰ ਅਸੀਂ ਇਹਨੂੰ ਪਾਣੀ ਪਿਲਾਇਆ ਵੀ ਆਰਾਮ ਨਾਲ ਬਹਿ ਜਾ। ਫਿਰ ਅਸੀਂ ਰੌਲਾ ਪਾਇਆ, ਹੋਰ ਮੁੰਡੇ ਸੀ ਆ ਨਾਲ ਜਿਹੜੇ ਖੜੇ ਆ, ਵੀ ਇਹਦੀ ਮਾਂ ਨੂੰ ਸੱਦੋ। ਫਿਰ ਇਹਦੀ ਮਾਂ ਸੱਦੀ, ਇਹਦੀ ਮਾਂ ਰੋਂਦੀ ਪਿੱਟਦੀ ਵਿਚਾਰੀ ਇੱਥੇ ਲਿਆਈ। ਇੱਥੇ ਮੁਲਾਜ਼ਮ ਕਹਿੰਦੇ ਮਾੜੀ ਗੱਲ ਕਰਾ ਕੇ ਆਓ ਫੇਰ ਆਓ, ਪਰ ਕੀਤੀ ਬਹੁਤ ਭੈੜੀ ਆ ਜੀ ਇਹਨਾਂ ਨੇ।
ਮਗਰ ਆਈ ਇਹਦੇ।
ਹਾਂ, ਉਹਦੇ ਮਗਰ
ਲੱਗੇ ਹੋਏ ਸੀਸੀਟੀਵੀ ਕੈਮਰੇ ਦੀ ਕੋਈ ਵੀਡੀਓ ਕਢਾ ਲੈਂਦੇ, ਵੀਡੀਓ ਵਗੈਰਾ ਤੇ ਕੈਮਰੇ ਕੁਮਰੇ ਲੱਗੇ ਹੋਏ ਸੀ ਉੱਥੇ?
ਉਹ ਰੋਕ ਇਹੀ ਲਾ ਦਿੰਦੀ।
ਹਾਂਜੀ, ਕੈਮਰੇ ਲੱਗੇ ਸੀ।
ਕੈਮਰੇ ਦੀ ਕੋਈ ਵੀਡੀਓ ਆਪ ਕਢਾ ਲੈਂਦੇ ਤੁਸੀਂ, ਫਿਰ ਆਪ ਕਢਾ ਲੈਂਦੇ।
ਸਰ, ਪਤਾ ਹੀ ਨਹੀਂ ਸਾਨੂੰ ਤਾਂ ਕੁਝ ਵੀ ਨਹੀਂ ਪਤਾ, ਮੈਂ ਤਾਂ ਬਹੁਤ ਮਗਰੋਂ ਆਈ ਹਾਂ ਸਰ ਜੀ।
ਅੱਛਾ।
ਮੈਨੂੰ ਕੋਈ
ਮਤਲਬ ਕੈਮਰੇ ਲੱਗੇ ਹੋਏ ਉੱਥੇ ਯਾਨੀ ਕਿ?
ਹਾਂਜੀ, ਕੈਮਰੇ ਲੱਗੇ ਹੋਏ ਆ ਉੱਥੇ।
ਹੁਣ ਕੀ ਕਹਿ ਕੀ ਰਹੇ ਨੇ ਆਈਓ?
ਉਹ ਪਤਾ ਨਹੀਂ, ਕੁਝ ਵੀ ਨਹੀਂ ਕਹਿ ਰਹੇ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਹਿ ਰਹੇ ਆ।
ਹੈਲੋ।
ਹਾਂਜੀ।
ਅਜਮੇਰ ਜੀ ਗੱਲ ਕਰ ਰਹੇ ਹੋ ਥਾਣਾ ਮੋਤੀ ਨਗਰ ਤੋਂ ਸਰ?
ਹਾਂਜੀ।
ਸਰ, ਪੱਤਰਕਾਰ ਬੋਲ ਰਿਹਾ ਸੀ Khabarsar ਨਿਊਜ਼ ਚੈਨਲ ਤੋਂ ਮਿਲਨ ਸਿੰਘ।
ਹਾਂਜੀ।
ਸਰ, ਇੱਕ ਛੋਟਾ ਜਿਹਾ ਪੱਖ ਤੁਹਾਡਾ ਲੈਣਾ ਸੀਗਾ, ਜਿਹੜਾ ਕਿ ਜਮਾਲਪੁਰ ਇਲਾਕੇ 'ਚ ਸ਼ੀਤਲਾ ਮਾਤਾ ਮੰਦਿਰ ਤੋਂ ਰਾਤ ਕੋਈ ਜਗਰੂਪ ਦੇ ਨਾਲ ਕੋਈ ਲੜਾਈ ਝਗੜਾ ਹੋਇਆ, ਉਹਦੇ ਰਾੜਾਂ ਮਾਰੀਆਂ ਗਈਆਂ। ਸਰ, ਮਾਮਲਾ ਹੈ ਕੀ, ਥੋੜਾ ਦੱਸ ਦੂੰਗੇ?
ਦਰਖਾਸਤ ਦੇ ਕੇ ਆਇਆ, ਮੁੰਡਾ ਆਇਆ ਸੀਗਾ 33 ਫੁੱਟਾ ਰੋਡ ਤੋਂ ਸਮਾਨ ਲੈਣ ਕੋਈ।
ਹਾਂਜੀ।
ਉਹਨਾਂ ਨੇ ਕਹਿੰਦੇ ਘੇਰ ਕੇ ਕੁੱਟਮਾਰ ਕੀਤੀ ਹੈ, ਰੰਜਿਸ਼ ਦਾ ਦੱਸਦੇ ਨਹੀਂ ਕੀ ਹੈ।
ਜੀ, ਤੇ ਸਰ ਉਹ ਤਾਂ ਕਹਿ ਰਿਹਾ ਕਿ ਜਿਵੇਂ ਮੈਂ ਸਮਾਨ ਲੈਣ ਜਾ ਰਿਹਾ ਸੀ, ਨਾਨੀ ਦੇ ਘਰੋਂ ਗਿਆ ਸੀਗਾ ਸਮਾਨ ਲੈਣ, ਉਹ ਮੰਦਿਰ ਦੇ ਬਾਹਰ ਹੀ ਬਿਲਕੁਲ ਉਹਨੂੰ ਘੇਰ ਲਿਆ ਮੁੰਡਿਆਂ ਨੇ। ਜਿਸ ਤਰ੍ਹਾਂ ਉਹ ਨਾਮ ਵੀ ਦੱਸ ਰਹੇ ਨੇ, ਵਿੱਚ ਕੋਈ ਰਾਣੀ ਨਾਮ ਲੈ ਰਹੇ ਨੇ ਤੇ ਹੋਰ ਵੀ ਕੋਈ ਸ਼ਖਸ ਦਾ ਨਾਮ ਲੈ ਰਹੇ ਆ ਕਿ ਘਰੋਂ ਰਾਡਾਂ ਲੈ ਕੇ ਆਏ ਨੇ, ਰਾਡ ਦੇ ਨਾਲ ਉਹਦਾ ਸਿਰ ਖੋਲਿਆ ਉਹਨਾਂ ਨੇ।
ਹੂੰ ਹੂੰ ਹੂੰ
ਤੇ ਸਰ ਕੀ ਕਾਰਵਾਈ ਕੀ ਅਮਲ ਵਿੱਚ ਲਿਆਂਦੀ ਜਾਊਗੀ ਸਰ ਇਸ ਮਾਮਲੇ 'ਚ?
ਕਾਰਵਾਈ ਦੇਖਦੇ ਆ ਹੁਣ, ਅੱਜ ਨਾ ਸੀਐਮ ਡਿਊਟੀ ਸੀਗੀ, ਮੈਂ ਦੱਸਿਆ ਮੈਂ ਸੀਐਮ ਸਾਹਿਬ ਆਏ ਸੀਗੇ, ਡਿਊਟੀ ਲੱਗਿਆ, ਥੋੜਾ ਜਿਹਾ ਬਿਜ਼ੀ ਸੀਗੇ, ਆਪਾਂ ਕਰਦੇ ਆ ਉਹਨਾਂ ਨੂੰ, ਫਿਰ ਹੀ ਪਤਾ ਲੱਗੂ ਨਾ।
ਠੀਕ ਹੈ, ਤੇ ਸਰ ਇਸ ਮਾਮਲੇ 'ਚ ਹੁਣ ਤੁਸੀਂ ਮੰਨ ਲਓ ਜੇਕਰ ਤੁਹਾਡੇ ਕੋਲ ਮੈਡੀਕਲ ਰਿਪੋਰਟਾਂ ਵੀ ਪਹੁੰਚੀਆਂ ਨੇ ਤਾਂ ਕਾਰਵਾਈ ਕਰੋਗੇ ਕੀ ਸਰ ਇਸ ਮਾਮਲੇ 'ਚ? ਕਿਉਂਕਿ ਕਹਿੰਦੇ ਕਿ ਪਹਿਲਾਂ ਵੀ ਇਸ ਲੇਡੀਜ਼ ਉੱਪਰ ਕੋਈ ਮਾਮਲੇ ਹੈਗੇ ਨੇ ਦਰਜ ਇਸ ਥਾਣਾ ਮੋਤੀ ਨਗਰ 'ਚ ਤੁਹਾਡੇ ਕੋਲੇ?
ਨਹੀਂ, ਮੇਰੇ ਕੋਲ ਨਹੀਂ, ਮੇਰੀ ਨੌਲੇਜ ਨਹੀਂ ਹੈ।
ਠੀਕ ਹੈ ਸਰ, ਜਗਰੂਪ ਵਾਲੇ ਮਾਮਲੇ 'ਚ ਕਾਰਵਾਈ ਕੀ ਕਰੋਗੇ, ਥੋੜਾ ਜਿਹਾ ਦੱਸ ਦਿਓ ਬਸ।
ਕਾਰਵਾਈ ਪਹਿਲਾਂ ਪਾਰਟੀਆਂ ਦੇਖ ਤਾਂ ਲਈਏ ਬੰਦੇ ਹੈ ਕਿਹੜੇ ਆ।
ਠੀਕ ਹੈ।
ਆਪਾਂ ਪਰਚਾ ਦੇ ਦਿਆਂਗੇ ਅਫਸਰਾਂ ਨਾਲ ਡਿਸਕਸ ਕਰਕੇ।
ਚਲੋ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ਸਰ। ਚਲੋ ਇਹ ਤਾਂ ਜਮਾਲਪੁਰ ਦਾ ਜੋ ਪਰਿਵਾਰ ਆ ਅੱਜ ਮੋਤੀ ਨਗਰ ਥਾਣੇ ਵਿੱਚ ਖੜਾ ਆਪਣੇ ਅੱਗੇ ਇਨਸਾਫ ਦੀ ਜਿਹੜੀ ਮੰਗ ਲਗਾ ਰਿਹਾ, ਲੇਕਿਨ ਜੋ ਇਹਨਾਂ ਨੇ ਨਾਮ ਬੋਲੇ ਨੇ, ਜਿਸ ਤਰ੍ਹਾਂ ਕਿ ਜਮਾਲਪੁਰ ਇਲਾਕੇ ਦੇ ਵਿੱਚ ਕੱਲ ਸ਼ੀਤਲਾ ਮਾਤਾ ਮੰਦਿਰ ਵਿੱਚ ਜਿਸ ਤਰ੍ਹਾਂ ਹੀ ਇਹ ਕੀਰਤਨ ਤੋਂ ਫ੍ਰੀ ਹੁੰਦੇ, ਉਸ ਤੋਂ ਬਾਅਦ ਜਦੋਂ ਇਹ ਬੜੇ ਬਾਈ ਜਿਹੜਾ ਆ ਮੁੰਡਾ ਉਸ ਤੋਂ ਹੀ ਜਦੋਂ ਲੰਘਦਾ, ਲੇਕਿਨ ਉਸ ਤੋਂ ਬਾਅਦ ਜਿਹੜੇ ਮੁੰਡੇ ਇਹਨੂੰ ਕੁੱਟਮਾਰ ਕਰਦੇ ਨੇ, ਉਸ ਤੋਂ ਬਾਅਦ ਇਹ ਮਾਮਲਾ ਥਾਣਾ ਮੋਤੀ ਨਗਰ ਦੇ ਵਿੱਚ ਪਹੁੰਚਦਾ। ਦੇਖਦੇ ਹਾਂ ਅਜਮੇਰ ਸਿੰਘ ਆਈਓ ਇਸ ਮਾਮਲੇ ਵਿੱਚ ਹੁਣ ਕਾਰਵਾਈ ਕੀ ਕਰਦੇ ਨੇ। ਤੁਸੀਂ ਬਣੇ ਰਹੋ Khabarsar ਨਿਊਜ਼ ਚੈਨਲ ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਅਮਿਤ ਪਾਠਕ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।